ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਹੈ ਬਾਰਾਂ ਅਪ੍ਰੈਲ। ਬਾਰਾਂ ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਇਹਦੇ ਵਿੱਚ ਅੱਜ ਦੇ ਦਿਨ ਹਰ ਰਸਾਇ ਹਰਸਹਾਇ ਨੂੰ ਲਾਹੌਰ ਦਰਬਾਰ ਨੇ ਅੰਮ੍ਰਿਤਸਰ ਦੇ ਉੱਤੇ ਹਮਲਾ ਕਰਨ ਦੇ ਲਈ ਭੇਜਿਆ ਸੀ। ਇਹ ਵਾਕਿਆ ਬਾਰਾਂ ਅਪ੍ਰੈਲ ਸਤਾਰਾਂ ਸੌ ਨੌਂ ਦਾ ਹੈ ਜੀ। ਇਸ ਦਿਨ ਹਰਸਰਾਏ ਜਦੋਂ ਦਰਬਾਰ ਸਾਹਿਬ ਤੇ ਹਮਲਾ ਕਰਨ ਦੇ ਲਈ ਆਉਂਦਾ ਅੰਮ੍ਰਿਤਸਰ, ਤਾਂ ਉੱਥੇ ਤਾਰਾ ਸਿੰਘ ਡੱਲਵੇ ਦਾ ਦੇ ਹੱਥੋਂ ਇਹ ਮਾਰਿਆ ਜਾਂਦਾ। ਬੜਾ ਘਸਮਾਨ ਦਾ ਯੁੱਧ ਹੁੰਦਾ। ਤੇ ਅੱਜ ਦੇ ਦਿਨ ਹੀ ਉੱਨੀ ਸੌ ਚੌਵੀ ਨੂੰ ਜੈਤੋ ਦੇ ਮੋਰਚੇ ਦੇ ਲਈ ਪੰਜਵਾਂ ਜਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਚੱਲਿਆ ਸੀ ਤੇ ਉਹਨਾਂ ਦੇ ਉੱਤੇ ਵੀ ਉਸੇ ਤਰ੍ਹਾਂ ਅੰਗਰੇਜ਼ ਸਰਕਾਰ ਨੇ ਡਾਂਗਾਂ ਵਰ੍ਹਾਈਆਂ ਤੇ ਕੁੱਟ ਕੁਟਾਪਾ, ਗ੍ਰਿਫਤਾਰੀਆਂ, ਲਾਠੀ ਚਾਰਜ ਕੀਤਾ ਗਿਆ ਸੀ। ਤੇ ਇਸੇ ਤਰ੍ਹਾਂ ਅੱਜ ਦੇ ਦਿਨ ਹੀ ਉੱਨੀ ਸੌ ਤਿਰਾਸੀ ਨੂੰ ਧਰਮ ਯੁੱਧ ਮੋਰਚਾ, ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀਆਂ ਨੇ ਉਲੀਕਿਆ ਹੋਇਆ ਸੀ ਪ੍ਰੋਗਰਾਮ ਸਰਕਾਰ ਦੇ ਵਿਰੁੱਧ, ਅਨੰਦਪੁਰ ਦੇ ਮਤੇ ਨੂੰ ਲੈ ਕੇ, ਆਪਣੇ ਹੱਕਾਂ ਨੂੰ ਲੈ ਕੇ, ਉਹਦੇ ਵਿੱਚ ਉੱਨੀ ਸੌ ਤਿਰਾਸੀ ਨੂੰ ਸੰਤਾਂ ਦੇ ਵੱਲੋਂ ਇੱਕ ਮਰਜੀਵੜਿਆਂ ਦੀ ਭਰਤੀ ਸ਼ੁਰੂ ਕੀਤੀ ਗਈ ਸੀ। ਇਸ ਨੂੰ ਨਾਮ ਦਿੱਤਾ ਗਿਆ ਸੀ ਸ਼ਹੀਦੀ ਦਲ। ਤੇ ਇਸ ਦਲ ਦੇ ਵਿੱਚ ਸਭ ਤੋਂ ਪਹਿਲਾਂ ਨਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਨੇ ਆਪਣਾ ਨਾਂ ਪੇਸ਼ ਕਰਿਆ ਸੀ ਕਿ ਸਭ ਤੋਂ ਪਹਿਲਾਂ ਇਸ ਜਥੇ ਦੇ ਵਿੱਚ ਸ਼ਹੀਦ ਸ਼ਹੀਦਾਂ ਦੇ ਵਿੱਚ ਮੇਰਾ ਨਾਮ ਹੋਵੇਗਾ। ਤੇ ਇਸ ਦੇ ਵਿੱਚ ਸੰਤਾਂ ਤੋਂ ਲੈ ਕੇ ਫਿਰ ਤਿੰਨ ਲੱਖ ਤੱਕ ਨੌਆਂ ਦੀ ਗਿਣਤੀ ਹੋ ਗਈ ਸੀ, ਭਰਤੀ ਤਿੰਨ ਲੱਖ ਤੱਕ ਹੋ ਗਈ ਸੀ, ਜਿਨ੍ਹਾਂ ਨੇ ਬਾਅਦ ਦੇ ਵਿੱਚ ਦਸ ਸਾਲ ਇਸ ਸੰਘਰਸ਼ ਨੂੰ ਅੱਗੇ ਵਧਾਉਂਦੇ ਰਹੇ ਉਹ ਜਰਨੈਲ। ਤੇ ਇਹ ਅੱਜ ਦੇ ਦਿਨ ਹੋਇਆ ਸੀ, ਬਾਰਾਂ ਅਪ੍ਰੈਲ ਉੱਨੀ ਸੌ ਤਿਰਾਸੀ ਵਾਲੇ ਦਿਨ। ਤੇ ਅੱਜ ਦੇ ਦਿਨ ਹੀ ਡਾਕਟਰ ਗੁਰਨਾਮ ਸਿੰਘ ਬੁਲਟ ਦਾ ਨਕਲੀ ਮੁਕਾਬਲਾ ਕੀਤਾ ਗਿਆ ਸੀਗਾ। ਇਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਇਆ ਸੀ, ਇਹ ਨਕਲੀ ਪੁਲਿਸ ਮੁਕਾਬਲਾ ਸੀ। ਇਹ ਸੀ ਅੱਜ ਦਾ ਆਪਣਾ ਬਾਰਾਂ ਅਪ੍ਰੈਲ ਦਾ ਸਿੱਖ ਇਤਿਹਾਸ, ਜਿਹੜਾ ਆਪ ਜੀਆਂ ਨੇ ਸਰਵਣ ਕੀਤਾ। ਵੀਰਾਂ ਨੂੰ ਬੇਨਤੀ ਹੈ ਕਿ ਕੋਈ ਸੁਝਾਅ ਦੇਣਾ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸੁਝਾਅ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਫੋਲੋ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।